ਪਰ ਕੁਐਸਚਨ ਲਾਅ ਐਂਡ ਆਰਡਰ ਦੇ ਉੱਪਰ ਇਸ ਲਈ ਖੜਾ ਹੁੰਦਾ ਹੈ ਕਿ ਇਹ ਘਟਨਾ ਥਾਣੇ ਦੇ ਬਾਹਰ ਵਾਪਰੀ ਹੈ ਤੇ ਛੇ ਤਰੀਕ ਨੂੰ ਪੇਸ਼ ਨਹੀਂ ਕਰ ਪਾਣੇ। ਇੱਕ ਦਿਨ ਦਾ ਗੋਰਖਪੁਰ ਦਾ ਕੰਮ ਹੀ ਨਹੀਂ, ਤੁਹਾਨੂੰ ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ। ਲੈਂਡ ਪੁਲਿੰਗ ਦੀ ਗੱਲ ਭਗਵੰਤ ਸਿੰਘ ਮਾਨ ਨੇ ਕੀਤੀ ਹੈ ਤਾਂ ਉਹਨਾਂ ਨੂੰ ਜ਼ਮੀਨ ਦੇ ਲਈ ਮੁਆਵਜ਼ਾ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਦੇਣਾ ਹੋਵੇਗਾ।
ਇੱਕ ਅੰਮ੍ਰਿਤਧਾਰੀ ਲੜਕੀ ਨੂੰ ਕਿਰਪਾਨ ਉਤਾਰਨ ਲਈ ਕਿਹਾ ਗਿਆ ਹੈ। ਤੁਸੀਂ ਇਸ ਬਾਰੇ ਕੀ ਸਮਝਦੇ ਹੋ ਕਿ ਸਿੱਖ ਇੱਕ ਇਸ ਦੇਸ਼ ਦਾ ਅਟੁੱਟ ਹਿੱਸਾ ਨੇ, ਸਿੱਖਾਂ ਨਾਲ ਇਹ ਚੀਜ਼ ਕਿਉਂ ਕੀਤੀ ਜਾ ਰਹੀ ਹੈ? ਪਿਛਲੇ ਦਿਨ ਹੀ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਭਖੇ ਹਨ, ਜਿਨ੍ਹਾਂ ਵਿੱਚੋਂ ਮਜੀਠੀਆ ਦੀ ਗ੍ਰਿਫਤਾਰੀ, ਕਿਸਾਨਾਂ ਦੀ ਲੈਂਡ ਪੁਲਿੰਗ ਦਾ ਮਸਲਾ ਤੇ ਪੰਜਾਬ ਦੀ ਲਾਅ ਆਰਡਰ ਸਥਿਤੀ ਦਾ ਮਸਲਾ, ਜਿਸ ਤੇ ਚਰਚਾ ਕਰਨ ਲਈ ਸਾਡੇ ਖਾਸ ਪ੍ਰੋਗਰਾਮ ਖਬਰਾਂ ਤੇ ਚਰਚਾ ਵਿੱਚ ਸਾਡੇ ਨਾਲ ਮੌਜੂਦ ਹਨ ਸਾਡੇ ਸੀਨੀਅਰ ਐਡੀਟਰ ਸਤਿੰਦਰ ਮੋਹਨ ਸਿੰਘ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ। ਸੋ ਪੰਜਾਬ ਦੇ ਵਿੱਚ ਦਿਨ ਬ ਦਿਨ ਲਾਅ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਹੈ। ਪਿਛਲੇ ਦਿਨ ਹੀ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਤੇ ਉਸ ਤੋਂ ਇਲਾਵਾ ਮੋਗਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲਣ ਦੀ ਵਾਰਦਾਤਾਂ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਪੰਜਾਬ ਦੀ ਸਥਿਤੀ ਕਿੱਧਰ ਨੂੰ ਜਾ ਰਹੀ ਹੈ?
ਅੱਜ ਦੀ ਵਿਚਾਰ ਤੇ ਚਰਚਾ ਆਰੰਭ ਕਰਨ ਤੋਂ ਪਹਿਲਾਂ ਅਸੀਂ ਚਾਹਾਂਗੇ ਕਿ ਇਹ ਆਪਣੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਸੀਂ ਸਾਡੇ ਇਸ ਚੈਨਲ D D C online channel ਨਾਲ ਜੁੜੇ ਰਹੋ, ਕਿਉਂਕਿ ਜਿੱਥੇ ਤੱਕ ਤੁਸੀਂ ਪੰਜਾਬ ਦੀਆਂ ਗੱਲਾਂ ਕੀਤੀਆਂ ਨੇ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪਿਛਲੇ ਕਾਫੀ ਸਮੇਂ ਤੋਂ ਦੇਖਣ ਵਿੱਚ ਆਇਆ ਹੈ ਕਿ ਪੰਜਾਬ ਦੇ ਵਿਚਕਾਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਕਈ ਜਗ੍ਹਾ ਦੇ ਉੱਪਰ ਵਿਗੜਦੀ ਕਾਫੀ ਸਮੇਂ ਤੋਂ ਨਜ਼ਰ ਆ ਰਹੀ ਹੈ। ਚਾਹੇ ਪੁਲਿਸ ਦੇ ਹੱਥ ਪਾਵਰਾਂ ਬਹੁਤ ਜ਼ਿਆਦਾ ਦਿੱਤੀਆਂ ਗਈਆਂ, ਉਸ ਦੇ ਬਾਵਜੂਦ ਵੀ ਕੱਲ੍ਹ ਦੀ ਇੱਕ ਲੇਟੈਸਟ ਘਟਨਾ ਜੋ ਹੈ ਉਹ ਤਲਵੰਡੀ ਸਾਬੋ ਤੋਂ ਮਿਲੀ, ਜਿੱਥੇ ਕਿ ਸਿਵਲ ਹਸਪਤਾਲ ਦੇ ਵਿੱਚ ਇੱਕ ਨਿਹੰਗ ਬਾਣੇ ਦੇ ਵਿਚਕਾਰ ਇੱਕ ਬਜ਼ੁਰਗ ਪਰਚੀ ਕਟਾਉਂਦਾ ਹੈ ਔਰ ਪਰਚੀ ਕਟਾ ਕੇ ਡਾਕਟਰ ਨੂੰ ਦਿਖਾਉਂਦਾ ਹੈ। ਡਾਕਟਰ ਨੇ ਉਸ ਉੱਪਰ ਪ੍ਰਿਸਕ੍ਰਿਪਸ਼ਨ ਦੇ ਦਿੰਦਾ ਹੈ। ਪ੍ਰਿਸਕ੍ਰਿਪਸ਼ਨ ਦੇਣ ਦੇ ਬਾਅਦ ਉਹ ਕਹਿੰਦਾ ਕਿ ਮੈਂ ਕਿਸੇ ਹੋਰ ਡਾਕਟਰ ਨੂੰ ਦਿਖਾਉਣਾ ਹੈ, ਤੇ ਜਦੋਂ ਉਸਨੇ ਦੂਜੇ ਡਾਕਟਰ ਨੂੰ ਦਿਖਾਉਣ ਲਈ ਉਹੀ ਪਰਚੀ ਲੈ ਕੇ ਗਿਆ ਤਾਂ ਡਾਕਟਰ ਨੇ ਕਿਹਾ ਕਿ ਨਵੀਂ ਪਰਚੀ ਲੈ ਕੇ ਆਓ। ਇਹ ਕੁਦਰਤੀ ਗੱਲ ਹੈ ਕਿ ਜਦੋਂ ਕਿਸੇ ਅਲੱਗ ਸਟਰੀਮ ਦੇ ਵਿਚਕਾਰ ਜਾਵਾਂਗੇ ਤੇ ਅਲੱਗ ਪਰਚੀ ਹੀ ਲੈਣੀ ਪਵੇਗੀ। ਤਾਂ ਉਸ ਜਗ੍ਹਾ ਤੇ ਉੱਪਰ ਪਰਚੀ ਕਟਾਉਣ ਵਾਲੇ ਕੋਲੋਂ ਆਉਂਦਾ ਤੇ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਪਰ ਉਹ ਉਸ ਦੇ ਬਾਵਜੂਦ ਉਹ ਪਰਚੀ ਕਟਾਉਣ ਵਾਲੇ ਕਰਮਚਾਰੀ ਦੇ ਨਾਲ ਉਸ ਦੀ ਆਪਸ ਦੇ ਵਿਚਕਾਰ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ। ਉਹ ਕਰਮਚਾਰੀ ਬੜੇ ਪਿਆਰ ਨਾਲ ਬਾਹਰ ਆਉਂਦਾ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਇਹ ਨਿਹੰਗ ਬਾਣੇ ਦੇ ਵਿਚਕਾਰ ਜਿਹੜਾ ਬਜ਼ੁਰਗ ਸੀ, ਇਸਨੇ ਆਪਣਾ ਕਿਰਪਾਨ ਵੱਡੀ ਕੱਢੀ ਔਰ ਉਸ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਨਾਲ ਇਹ ਕੁਦਰਤੀ ਬਚਾਅ ਹੋ ਗਿਆ ਕਿ ਉਸ ਦਾ ਗੁੱਟ ਜਿਹੜਾ ਸੀ ਉਹ ਜ਼ਖਮੀ ਹੋ ਗਿਆ, ਪਰ ਗੁੱਟ ਉਤਾਰਨ ਦੀ ਕੋਸ਼ਿਸ਼ ਪੂਰੀ ਕੀਤੀ ਗਈ।
ਬਾਅਦ ਦੇ ਵਿਚਕਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਹੁਣ ਉਸ ਤੋਂ ਬਾਅਦ ਸਾਰੇ ਡਾਕਟਰਸ ਨੇ ਇਕੱਠੇ ਹੋ ਕੇ ਓਪੀਡੀ ਨੂੰ ਬੰਦ ਕਰ ਦਿੱਤਾ। ਤੇ ਹੋ ਸਕਦਾ ਹੈ ਕਿ ਅਗਰ ਇਹ ਮਸਲੇ ਦੇ ਉੱਪਰ ਐਕਸ਼ਨ ਨਾ ਲਿਆ ਗਿਆ ਜਾਂ ਡਾਕਟਰ ਦੀ ਸਿਕਿਉਰਿਟੀ ਜਾਂ ਨਾ ਲਈ ਗਈ, ਤਾਂ ਇਹ ਮਸਲਾ ਕੁਝ ਹੋਰ ਰੂਪ ਵੀ ਧਾਰਨ ਕਰ ਸਕਦਾ ਹੈ, ਜਿਹਦੇ ਨਾਲ ਇਕੱਲਾ ਇੱਕ ਮਰੀਜ਼ ਦਾ ਮਸਲਾ ਨਹੀਂ ਹੈ, ਇਹ ਕਈ ਮਰੀਜ਼ਾਂ ਦਾ ਮਸਲਾ ਹੈ, ਕਈ ਐਸੀਆਂ ਔਰਤਾਂ ਦਾ ਮਸਲਾ ਹੈ ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦੇਣਾ ਹੁੰਦਾ, ਉਹ ਹਸਪਤਾਲ ਦੇ ਵਿੱਚ ਗਈਆਂ ਹੁੰਦੀਆਂ ਤੇ ਉਹਨਾਂ ਦੇ ਐਮਰਜੈਂਸੀ ਕੇਸ ਹੋਣੇ ਹੁੰਦੇ ਨੇ। ਇਸ ਤਰ੍ਹਾਂ ਕਰਨ ਦੇ ਨਾਲ ਇਹ ਲਾਅ ਐਂਡ ਆਰਡਰ ਸਥਿਤੀ ਜਿਹੜੀ ਹੈ ਉਹ ਵਿਗੜਦੀ ਨਜ਼ਰ ਆਉਂਦੀ ਹੈ। ਔਰ ਇਸ ਤੋਂ ਬਾਅਦ ਦੂਸਰੀ ਘਟਨਾ ਕੱਲ੍ਹ ਦੀ ਹੀ ਹੈ। ਕੋਟ ਈਸੇ ਖਾਂ ਮੋਗਾ ਦੇ ਵਿਚਕਾਰ ਇੱਕ ਪਿੰਡ ਹੈ, ਕਸਬਾ ਹੈ, ਇਹ ਉੱਥੋਂ ਦਾ ਹੈ। ਉੱਥੋਂ ਦਾ ਇੱਕ ਪ੍ਰਸਿੱਧ ਡਾਕਟਰ ਹੈ ਜਿਹਦਾ ਨਾਮ ਸੀ ਹਰਬੰਸ ਕਲੀਨਿਕ ਹੈ ਉਹਦਾ, ਔਰ ਉਹ ਜੋ ਕਿ ਪੰਜਾਬੀ ਫਿਲਮਾਂ ਦੀ ਇੱਕ ਐਕਟਰਸ ਹੈ ਤਾਨੀਆ, ਉਸ ਦੇ ਪਿਤਾ ਹਨ, ਸਟੈਪ ਫਾਦਰ ਹਨ। ਉਹਦੇ ਮਦਰ ਦੀ ਸੈਕਿੰਡ ਮੈਰਿਜ ਹੋਈ ਹੈ, ਤਾਨੀਆ ਦੇ ਉਹ ਸਟੈਪ ਫਾਦਰ ਹਨ ਔਰ ਉਸ ਏਰੀਏ ਦੇ ਵਿਚਕਾਰ ਕਾਫੀ ਪ੍ਰਸਿੱਧ ਹਨ, ਡਾਕਟਰ ਕੰਬੋਜ ਦੇ ਨਾਂ ਤੇ ਜਾਣੇ ਜਾਂਦੇ ਹਨ। ਕਹਿੰਦੇ ਹਨ ਕਿ ਦੋ ਨੌਜਵਾਨ ਉੱਥੇ ਆਏ ਉਹਦੇ ਹਸਪੀਟਲ ਦੇ ਵਿਚਕਾਰ, ਉਸ ਦੇ ਕੋਲ ਬੈਠ ਕੇ ਉਹਨਾਂ ਨੇ ਸਲਾਹ ਕੀਤੀ ਤੇ ਬਾਅਦ ਦੇ ਵਿਚਕਾਰ ਉਹਨਾਂ ਦੋਨਾਂ ਨੇ ਗੋਲੀਆਂ ਚਲਾ ਕੇ ਉਸ ਨੂੰ ਦੋ ਗੋਲੀਆਂ ਡਾਕਟਰ ਨੂੰ ਲੱਗੀਆਂ ਤੇ ਜ਼ਖਮੀ ਕਰ ਦਿੱਤਾ ਤੇ ਹਾਲਤ ਉਹਦੀ ਸਥਿਰ ਦੱਸੀ ਜਾ ਰਹੀ ਹੈ ਪਰ ਗੰਭੀਰ ਹੈ। ਅੱਜ ਤਾਨੀਆ ਵੀ ਉੱਥੇ ਪਹੁੰਚ ਗਈ ਹੈ, ਹੋਰ ਵੀ ਸਾਰੇ ਕਾਫੀ, ਪਰ ਉਸ ਇਲਾਕੇ ਦੇ ਵਿਚਕਾਰ 'ਤੇ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਇਹ ਆਮ ਜਿਹੀ ਘਟਨਾ ਨਹੀਂ ਹੈ, ਉਹ ਇੱਕ ਲਾਅ ਐਂਡ ਆਰਡਰ ਸਥਿਤੀ ਦੇ ਉੱਪਰ ਜਿਹੜਾ ਹੈ ਇਹ ਇੱਕ ਕੁਐਸਚਨ ਖੜਾ ਕਰਦੀ ਹੈ। ਇਸ ਤੋਂ ਬਾਅਦ ਤੀਜੀ ਘਟਨਾ ਜੋ ਕੱਲ੍ਹ ਦੀ ਹੀ ਵਾਪਰੀ ਹੈ, ਉਹ ਅੰਮ੍ਰਿਤਸਰ ਦੀ ਘਟਨਾ ਹੈ। ਇੱਕ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਜੋ ਸੀ ਉਹ ਤਰਸੇਮ ਸਿੰਘ, ਉਹ ਉਸਨੇ ਦੋ ਮੈਰਿਜਸ ਕਰਾਈਆਂ। ਪਹਿਲੀ ਪਤਨੀ ਨਾਲ ਉਸਦਾ ਡਿਸਪਿਊਟ ਸੀ ਚੱਲਦਾ, ਚਾਹੇ ਉਹ ਝਗੜਾ ਉਹਨਾਂ ਦਾ ਪਰਿਵਾਰਕ ਸੀ, ਪਰ ਕੁਐਸਚਨ ਲਾਅ ਐਂਡ ਆਰਡਰ ਦੇ ਉੱਪਰ ਇਸ ਲਈ ਖੜਾ ਹੁੰਦਾ ਹੈ ਕਿ ਇਹ ਘਟਨਾ ਥਾਣੇ ਦੇ ਬਾਹਰ ਵਾਪਰੀ ਹੈ। ਜੇ ਉਹਨਾਂ ਦੇ ਘਰ ਦੇ ਵਿੱਚ ਵਾਪਰੀ ਹੁੰਦੀ ਫਿਰ ਇੱਕ ਅਲੱਗ ਮੈਟਰ ਸੀ, ਪਰ ਇਹ ਥਾਣੇ ਦੇ ਬਾਹਰ ਘਟਨਾ ਵਾਪਰਦੀ ਹੈ ਤੇ ਲਾਅ ਐਂਡ ਆਰਡਰ ਦੇ ਉੱਪਰ ਕੁਐਸਚਨ ਮਾਰਕ ਖੜਾ ਕਰਦਾ ਹੈ। ਸੀਆਰਪੀਐਫ ਦਾ ਡੀਐਸਪੀ ਰਿਟਾਇਰਡ ਸੀ, ਤਰਸੇਮ ਸਿੰਘ ਉਹਦਾ ਨਾਮ ਹੈ। ਉਸ ਦੇ ਕੋਲ ਆਪਣੀ ਇੱਕ ਲਾਇਸੈਂਸੀ ਰਿਵਾਲਵਰ ਵੀ ਸੀ। ਸੈਕਿੰਡ ਮੈਰਿਜ ਹੋਈ, ਪਹਿਲੀ ਮੈਰਿਜ ਦੇ ਵਿਚਕਾਰ ਜਿਹੜਾ ਉਸਦਾ ਬੱਚਾ ਸੀ, ਉਹਦੀ ਨੂੰਹ ਸੀ, ਉਹਦੀ ਪਤਨੀ ਸੀ, ਉਹਨਾਂ ਦਾ ਜਾਇਦਾਦ ਨੂੰ ਲੈ ਕੇ ਇਹਦੇ ਨਾਲ ਝਗੜਾ ਚੱਲਦਾ ਸੀ। ਔਰ ਕੱਲ੍ਹ ਇਸੇ ਮਸਲੇ ਦੇ ਵਿਚਕਾਰ ਜਦੋਂ ਉਹ ਉੱਥੇ ਤੂੰ ਤੂੰ ਮੈਂ ਮੈਂ ਇਹਨਾਂ ਦੀ ਕਾਫੀ ਥਾਣੇ ਦੇ ਬਾਹਰ ਹੁੰਦੀ ਹੈ ਤਾਂ ਇਸ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ ਔਰ ਦੱਸਿਆ ਜਾਂਦਾ ਹੈ ਕਿ ਥਾਣੇ ਦੇ ਨੇੜੇ ਕਾਫੀ ਕਰਮਚਾਰੀ ਵੀ ਮੌਜੂਦ ਸਨ, ਪੁਲਿਸ ਕਰਮਚਾਰੀ ਵੀ ਮੌਜੂਦ ਸਨ। ਇਸ ਨੂੰ ਬਚਾਇਆ ਵੀ ਜਾ ਸਕਦਾ ਸੀ। ਤੂੰ ਤੂੰ ਮੈਂ ਮੈਂ ਦੇ ਦੌਰਾਨ ਕੁਝ ਪੁਲਿਸ ਮੁਲਾਜ਼ਮ ਨੇੜੇ ਤੇੜੇ ਇਹਨਾਂ ਦੇ ਆਏ ਵੀ ਸੀ।
ਔਰ ਉਸ ਸਮੇਂ ਜਦੋਂ ਉਹਨੇ ਗੋਲੀ ਚਲਾਈ ਤਾਂ ਉਸ ਘਟਨਾ ਦੇ ਵਿਚਕਾਰ, ਗੋਲੀ ਚਲਾਉਣ ਦੀ ਘਟਨਾ 'ਚ ਉਹਦਾ ਪੁੱਤਰ ਜਿਹੜਾ ਸੀ, ਨੌਜਵਾਨ ਪੁੱਤਰ ਸੀ, ਉਹ ਮੌਕੇ ਤੇ ਹੀ ਮਾਰਿਆ ਗਿਆ ਔਰ ਉਹਦੀ ਪਤਨੀ, ਪਹਿਲੀ ਪਤਨੀ ਅਤੇ ਉਹਦੀ ਨੂੰਹ, ਉਹ ਜ਼ਖਮੀ ਹੋ ਗਏ, ਉਹ ਹਸਪਤਾਲ ਜੇਰ ਇਲਾਜ ਹੈ। ਇਸ ਤੋਂ ਪਹਿਲਾਂ ਜਦ ਜ਼ਿਕਰ ਕੀਤਾ ਕਿ ਜੱਗੂ ਭਗਵਾਨਪੁਰੀਆ ਦਾ, ਹੋਰ ਵੀ ਐਸੀਆਂ ਘਟਨਾਵਾਂ ਅਕਸਰ ਦੇਖਣ ਦੇ ਵਿੱਚ ਆਈਆਂ ਹਨ। ਤੋਂ ਇਹ ਇੱਕ ਪੰਜਾਬ ਦੀ law and order ਸਥਿਤੀ ਦੇ ਉੱਪਰ ਇੱਕ ਕੁਐਸਚਨ ਮਾਰਕ ਖੜਾ ਕਰਦੀਆਂ ਹਨ। ਐਸੀਆਂ ਘਟਨਾਵਾਂ, ਚੋਰੀ ਦੀਆਂ ਵਾਰਦਾਤਾਂ ਵੀ ਦਿਨ ਬ ਦਿਨ ਵੱਧ ਰਹੀਆਂ ਹਨ, ਮਾਰ ਕੁਟਾਈ ਦੀਆਂ ਵਾਰਦਾਤਾਂ ਵੀ, ਖੋਹ ਦੀਆਂ ਵਾਰਦਾਤਾਂ ਵੀ, ਜਿਹਦੇ ਵਿਚਕਾਰ ਸੋਨੇ ਦੀਆਂ ਚੈਨਾਂ ਖੋਹ ਕੇ ਲੈ ਜਾਣਾ। ਆ ਪਟਿਆਲੇ ਦੇ ਵਿਚਕਾਰ ਦੋ ਦਿਨ ਪਹਿਲਾਂ ਬਾਰਾਂ ਤਰੀਕ ਦੇ ਵਿਚਕਾਰ ਸੈਰ ਕਰਦੇ ਸਵੇਰੇ ਇੱਕ ਸੋਨੇ ਦੀ ਚੈਨ ਸੋਨੇ ਦੀ ਚੈਨ ਖੋਹ ਕੇ ਲੈ ਗਏ। ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਸਾਰੀਆਂ ਜੋ ਕਿ ਇੱਕ ਚਿੰਤਾ ਦਾ ਵਿਸ਼ਾ ਸਾਡੇ ਲਈ ਬਣਦਾ ਜਾ ਰਿਹਾ ਹੈ।
ਜੀ, ਪਿਛਲੇ ਦਿਨੀ ਵਿਕਰਮਜੀਤ ਸਿੰਘ ਮਜੀਠੀਆ ਨੂੰ ਫਿਰ ਤੋਂ ਚਾਰ ਦਿਨਾਂ ਦੀ ਰਿਮਾਂਡ ਤੇ ਲਿਆ ਗਿਆ। ਉਸ ਤੋਂ ਪਹਿਲਾਂ ਵੀ ਸੱਤ ਦਿਨਾਂ ਦੀ ਰਿਮਾਂਡ ਤੇ ਲਿਆ ਗਿਆ ਸੀ। ਇਸ ਸੰਬੰਧੀ ਉਹਨਾਂ ਨੇ ਵੀ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਕਿ ਇਹ ਵਿਜੀਲੈਂਸ ਜੋ ਵੀ ਕਰ ਰਹੀ ਹੈ, ਇਹ ਬਹੁਤ ਗਲਤ ਹੈ ਤੇ ਇਹ ਸਭ ਰਾਜਨੀਤੀ ਤੋਂ ਪ੍ਰੇਰਿਤ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਦੇਖੋ, ਜਿੱਥੇ ਤੱਕ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦਾ ਸੰਬੰਧ ਹੈ, ਇਹ ਹੁਣ ਮਾਮਲਾ ਅਦਾਲਤ ਅਧੀਨ ਹੈ। ਬਾਕੀ ਕਾਨੂੰਨੀ ਲੜਾਈ ਲੜਨਾ ਹਰ ਇੱਕ ਦਾ ਸਾਡਾ ਮੌਲਿਕ ਅਧਿਕਾਰ ਹੈ।
ਜੀ।
ਜੇ ਉਹਨਾਂ ਨੂੰ ਵਿਜੀਲੈਂਸ ਵੱਲੋਂ ਚੱਕਿਆ ਗਿਆ, ਚਾਹੇ ਉਹਨਾਂ ਦੇ ਡਰੱਗ ਦੇ ਕੇਸਾਂ ਨੂੰ ਖੋਲ੍ਹਿਆ ਗਿਆ, ਚਾਹੇ ਈਡੀ ਦੇ ਵੱਲੋਂ ਇੰਟਰਫੇਰੈਂਸ ਕੀਤੀ ਜਾ ਰਹੀ ਹੈ, ਚਾਹੇ ਨਾਰਕੋਟਿਕਸ ਐਨਸੀਬੀ ਵੱਲੋਂ ਵੀ ਇਹਦੇ ਵਿਚਕਾਰ ਮਾਮਲਾ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿੱਥੋਂ ਤੱਕ ਸਵਾਲ ਹੈ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਜਿਹੜਾ ਪਹਿਲਾਂ ਸੱਤ ਦਿਨ ਦਾ ਰਿਮਾਂਡ ਲਿਆ ਗਿਆ ਸੀ, ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਮੈਜਿਸਟ੍ਰੇਟ ਨੇ ਇਹਨਾਂ ਨੂੰ ਸੱਤ ਦਿਨ ਦਾ ਰਿਮਾਂਡ ਦਿੱਤਾ ਸੀ ਮੋਹਾਲੀ ਅਦਾਲਤ ਦੇ ਵਿਚਕਾਰ। ਹੁਣ ਇਹਨਾਂ ਨੂੰ ਦੂਸਰਾ ਰਿਮਾਂਡ ਜਿਹੜਾ ਚਾਰ ਦਿਨ ਦਾ ਮਿਲਿਆ। ਡਿਊਰਿੰਗ that ਇਹਨਾਂ ਨੇ ਇਹ ਸਾਰੀ ਅਪਰੋਚ ਜਿਹੜੀ ਸੀ ਹਾਈ ਕੋਰਟ ਦੇ ਵਿਚਕਾਰ ਇਹ ਪਾਈ ਸੀ ਰਿਟ ਕਿ ਇਹ ਜਿਹੜਾ ਕੇਸ ਹੈ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਔਰ ਵਿਜੀਲੈਂਸ ਜਾਣਬੁੱਝ ਕੇ ਪਰੇਸ਼ਾਨ ਕਰ ਰਹੀ ਹੈ ਔਰ ਜਿਹੜਾ ਇਹਨਾਂ ਨੂੰ ਰਿਮਾਂਡ ਦਿੱਤਾ ਜਾ ਰਿਹਾ ਉਹ ਕੈਂਸਲ ਕੀਤਾ ਜਾਵੇ। ਪਰ ਹਾਈ ਕੋਰਟ ਦੇ ਵਿਚਕਾਰ ਪਰਸੋਂ ਇਸ ਦੀ ਸੁਣਵਾਈ ਨਹੀਂ ਹੋ ਸਕੀ, ਕੱਲ੍ਹ ਸੁਣਵਾਈ ਹੋਈ ਤਾਂ ਜਿਹਦੇ ਵਿਚਕਾਰ ਉਹਨਾਂ ਨੇ ਇਹਨਾਂ ਦੇ ਉੱਪਰ ਇਸ਼ੂ ਲਿਆ ਕਿ ਇਹ ਜਿਹੜਾ ਪੀਰੀਅਡ ਹੈ, ਰਿਮਾਂਡ ਪੀਰੀਅਡ ਹੈ, ਉਹ ਆਲਰੇਡੀ ਕੰਪਲੀਟ ਹੋ ਚੁੱਕਾ ਹੈ, ਇਸ ਲਈ ਇਹ ਇਸ ਦਾ ਵਿਸ਼ਾ ਬਣਦਾ ਨਹੀਂ। ਤਾਂ ਇਹਨਾਂ ਨੂੰ ਕੁਝ ਸੋਧ ਕਰਨ ਦੇ ਲਈ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਗਈ ਵਾਪਸ, ਤਾਂ ਇਹਨਾਂ ਨੇ ਉਹ ਮੁੜ ਕੇ ਸੋਧ ਕਰਕੇ ਦੁਬਾਰਾ ਨਵੇਂ ਸਿਰੋਂ ਕੇਸ ਛੇ ਤਰੀਕ ਨੂੰ ਮੇਰਾ ਖਿਆਲ ਦਾਖਲ ਕਰਨ ਦੇ ਬਾਰੇ ਕਿਹਾ ਗਿਆ ਹੈ। ਤਾਂ ਦੇਖੋ, ਇਹ ਇਹਨਾਂ ਦਾ ਮੌਲਿਕ ਅਧਿਕਾਰ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਉਸ ਤੋਂ ਇਲਾਵਾ ਜਿੱਥੇ ਤੱਕ ਮਜੀਠੀਆ ਦੇ ਸੰਬੰਧ ਹੈ, ਇਹ ਲੱਗਦਾ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਮਜੀਠੀਆ ਸਾਹਿਬ ਜਲਦੀ ਜਲਦੀ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ। ਜੇ ਇਹਨਾਂ ਨੂੰ ਨਿਆਂਇਕ ਹਿਰਾਸਤ ਵੀ ਭੇਜ ਦਿੱਤਾ ਜਾਂਦਾ ਹੈ ਤੇ ਜਲਦੀ ਜਲਦੀ ਵਾਪਸ ਨਹੀਂ ਆਉਣਗੇ, ਕਿਉਂਕਿ ਇਹਨਾਂ ਦੇ ਉੱਪਰ ਅੱਜ ਇੱਕ ਹੋਰ ਕੇਸ ਵੀ ਦਰਜ ਕਰ ਦਿੱਤਾ ਗਿਆ।
ਜਿਸ ਤਰ੍ਹਾਂ ਕਿ ਪਹਿਲਾਂ ਕਿਸੇ ਸਮੇਂ ਅਕਾਲੀ ਸਰਕਾਰ ਸੀਗੀ, ਤਾਂ ਜਦੋਂ ਆਪ ਦੇ ਕੇਜਰੀਵਾਲ ਨੇ ਕਿਹਾ ਸੀਗਾ ਕਿ ਉਦੋਂ ਇੱਕ ਕੇਜਰੀਵਾਲ ਨੇ ਇਹਨਾਂ ਬਾਰੇ ਬਿਆਨ ਦਿੱਤਾ ਸੀ, ਬਾਅਦ ਚ ਮਾਫੀਨਾਮਾ ਦਿੱਤਾ ਸੀ। ਉਸੇ ਤਰ੍ਹਾਂ ਦਾ ਇੱਕ ਬਿਆਨ ਇਹਨਾਂ ਨੇ ਕੇਜਰੀਵਾਲ ਦੇ, ਇਹਨਾਂ ਨੇ ਭਗਵੰਤ ਮਾਨ ਦੇ ਬਹੁਤ ਨਜ਼ਦੀਕੀ ਲੀਡਰ ਉਹਦੇ ਬਾਰੇ ਬਿਆਨ ਦਿੱਤਾ ਸੀ ਔਰ ਉਸ ਨੇ ਅੱਜ ਪਰਚਾ ਦਰਜ ਕਰਾ ਦਿੱਤਾ ਨਵਾਂ, ਜਦਕਿ ਜੇਲ੍ਹ ਦੇ ਅੰਦਰ ਰਹਿੰਦਿਆਂ ਮਜੀਠੀਆ ਉੱਪਰ ਇੱਕ ਨਵਾਂ ਪਰਚਾ ਦਰਜ ਕਰਾ ਦਿੱਤਾ ਗਿਆ। ਉਹ ਇਹੀ ਹੈ ਕਿ ਇਹਨੇ ਮੈਨੂੰ ਡਰਾਇਆ, ਇਹਨੇ ਧਮਕਾਇਆ। ਉਹਦੇ ਕਹਿਣ ਤੋਂ ਭਾਵ ਇਹ ਹੈ ਕਿ ਹੁਣ ਇਸ ਤਰ੍ਹਾਂ ਜਿਸ ਹਾਲਾਤ ਨਾਲ ਪਰਚੇ ਦਰਜ ਕੀਤਾ ਗਿਆ ਅਗਲਾ ਵੀ, ਤਾਂ ਲੱਗਦਾ ਹੈ ਕਿ ਇਹਨਾਂ ਨੂੰ ਜਲਦੀ ਜਲਦੀ ਬਾਹਰ ਨਹੀਂ ਆਉਣ ਦਿੱਤਾ ਜਾਏਗਾ। ਉਸ ਤੋਂ ਇਲਾਵਾ ਹੁਣ ਜਿਵੇਂ ਵਿਜੀਲੈਂਸ ਨੇ ਉਹਨੂੰ ਕਿਹਾ ਸੀ ਕਿ ਇਹਨਾਂ ਦੀ ਗੋਰਖਪੁਰ ਕਾਫੀ ਸਾਰੀ ਜ਼ਮੀਨ ਹੈ, ਗੋਰਖਪੁਰ ਤੋਂ ਜਾ ਕੇ ਅਸੀਂ ਜਾਂਚ ਪੜਤਾਲ ਕਰਨੀ ਚਾਹੁੰਦੇ ਹਾਂ। ਕੱਲ੍ਹ ਤੱਕ ਐਸੀ ਖਬਰ ਨਹੀਂ ਸੀ ਕਿ ਗੋਰਖਪੁਰ ਗਏ ਨੇ ਜਾਂ ਗਏ ਨੇ ਜਾਂ ਨਹੀਂ ਗਏ ਨੇ, ਇਸ ਬਾਰੇ ਬਿਲਕੁਲ ਸਾਇਲੈਂਟ ਹੈ, ਪਤਾ ਨਹੀਂ ਲੱਗਿਆ। ਤੇ ਜੇ ਅੱਜ ਲੈ ਵੀ ਜਾਣਗੇ ਤਾਂ ਕੱਲ੍ਹ ਛੇ ਤਰੀਕ ਨੂੰ ਇਹਨਾਂ ਨੂੰ ਪੇਸ਼ ਕੀਤਾ ਜਾਣਾ, ਤੇ ਛੇ ਤਰੀਕ ਨੂੰ ਪੇਸ਼ ਨਹੀਂ ਕਰ ਪਾਣੇ। ਇੱਕ ਦਿਨ ਦਾ ਗੋਰਖਪੁਰ ਦਾ ਕੰਮ ਹੀ ਨਹੀਂ, ਤੁਹਾਨੂੰ ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ ਤੇ ਵਿਜੀਲੈਂਸ ਨੂੰ ਵੀ ਪਤਾ ਵੀ ਇੱਕ ਦਿਨ ਦੇ ਵਿਚਕਾਰ ਇੰਨੀ ਵੱਡੀ ਜ਼ਮੀਨ ਦੀ ਜਾਂਚ ਪੜਤਾਲ ਕਰਕੇ ਤੇ ਵਾਪਸ ਆ ਦੇਣਾ। ਇਹਨਾਂ ਨੇ ਆ ਕੇ ਸਿਰਫ ਤੇ ਸਿਰਫ ਇਹੀ ਕਹਿਣਾ ਕਿ ਉਹਦੇ ਲਈ ਸਾਨੂੰ ਹਲੇ ਸਮਾਂ ਚਾਹੀਦਾ ਹੋਰ, ਤਾਂ ਉਹਦਾ ਹੋਰ ਰਿਮਾਂਡ ਦਿੱਤਾ ਜਾਵੇ। ਹੋਰ ਰਿਮਾਂਡ ਮੰਗਣ ਦੀ ਤਿਆਰੀ ਦੇ ਵਿਚਕਾਰ ਵਿਜੀਲੈਂਸ ਹੈ। ਇਹ ਕਿਉਂ ਹੁਣ ਇਹ ਬਾਹਰ ਜਲਦੀ ਜਲਦੀ ਕਿਉਂ ਨਹੀਂ ਆਉਣਗੇ, ਉਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ। ਕਿਉਂਕਿ ਜਿਸ ਤਰ੍ਹਾਂ ਵਿਜੀਲੈਂਸ ਬਿੱਟੂ ਔਲਖ ਨੂੰ ਬੁਲਾ ਕੇ ਬਿਆਨ ਲਿਆ ਰਹੀ ਹੈ, ਚਹਿਲ ਦਾ ਬਿਆਨ ਲੈ ਰਹੀ ਹੈ, ਹਲੇ ਜਗਦੀਸ਼ ਭੋਲਾ ਪਹਿਲਾਂ ਡਰੱਗ ਕੇਸ ਦੇ ਵਿਚਕਾਰ ਸੀਗਾ, ਉਸ ਦੇ ਬਿਆਨ ਹੋਣੇ ਨੇ, ਹੋਰ ਕਈਆਂ ਦੇ ਬਿਆਨ, ਚਟੋਪਾਧਿਆਏ ਜੀ ਦੇ ਬਿਆਨ ਹੋ ਰਹੇ ਨੇ, ਸਾਰਿਆਂ ਦੇ ਬਿਆਨ ਹੋ ਰਹੇ ਨੇ। ਇਹਦਾ ਮਤਲਬ ਇੱਕ ਬਹੁਤ ਲੰਬੀ ਸੋਚੀ ਸਮਝੀ ਤਰੀਕੇ ਦੇ ਨਾਲ ਵਿਜੀਲੈਂਸ ਕੰਮ ਕਰ ਰਹੀ ਹੈ ਔਰ ਆਸ ਹੈ ਕਿ ਜਲਦੀ ਤੋਂ ਜਲਦੀ ਇਹ ਬਾਹਰ ਨਹੀਂ ਆਏਗੀ। ਦੂਸਰੇ ਪਾਸੇ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ, ਜ਼ਿਲ੍ਹਾ ਸੈਸ਼ਨ ਕੋਰਟ ਨੇ ਕੱਲ੍ਹ ਇੱਕ ਵਿਜੀਲੈਂਸ ਨੇ ਇੱਕ ਆਰਡਰ ਪਾਸ ਕਰਾਇਆ, ਉਹ ਇਹ ਕਰਾਇਆ ਕਿ ਜਿਹੜੀਆਂ ਨਾਲ ਦੀਆਂ ਸਟੇਟਾਂ ਨੇ, ਜਿਵੇਂ ਹਿਮਾਚਲ ਹੈ, ਦਿੱਲੀ ਹੈ, ਯੂਪੀ ਹੈ, ਜਿੱਥੇ ਜਿੱਥੇ ਇਹਦੀ ਜਾਂਚ ਪੜਤਾਲ ਕੀਤੀ ਜਾਣੀ ਬਿਕਰਮ ਸਿੰਘ ਮਜੀਠੀਆ ਦੇ ਕਰਪਸ਼ਨ ਦੇ ਕੇਸਾਂ ਦੇ ਵਿਚਕਾਰ, ਤਾਂ ਉਹਨਾਂ ਸਟੇਟਾਂ ਨੂੰ ਆਰਡਰ ਕੀਤਾ ਕਿ ਇਹਨਾਂ ਨੂੰ ਵਿਜੀਲੈਂਸ ਨੂੰ ਇਹਨਾਂ ਦੇ ਕੰਮਾਂ ਦੇ ਵਿੱਚ ਸਹਿਯੋਗ ਦਿੱਤਾ ਜਾਵੇ। ਤਾਂ ਇਸ ਤੋਂ ਲੱਗਦਾ ਹੈ ਕਿ ਇੱਕ ਬਹੁਤ ਲੰਬੀ ਇਹਨਾਂ ਵੱਲੋਂ ਪਲੈਨਿੰਗ ਕੀਤੀ ਜਾ ਰਹੀ ਹੈ। ਸੋ ਬਾਕੀ ਦੇਖੋ ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਫੈਸਲਾ ਕੋਰਟਾਂ ਨੇ ਦੇਣਾ ਹੈ, ਅਸੀਂ ਤਾਂ ਸਿਰਫ ਇੱਕ ਅੰਦਾਜ਼ੇ ਲਗਾ ਸਕਦੇ ਹਾਂ ਤੋ ਇਹ ਫੈਸਲਾ ਕੋਰਟਾਂ ਨੇ ਦੇਣਾ ਹੈ।
ਜੀ।
ਤੋ ਆਉਣ ਵਾਲੇ ਦਿਨ ਦੇਖੋ, ਤੇਲ ਦੇਖੋ, ਤੇਲ ਦੀ ਧਾਰ ਦੇਖੋ ਕੀ ਹੁੰਦਾ।
ਪੰਜਾਬ ਦੇ ਵਿੱਚ ਕਿਸਾਨਾਂ ਦੀ ਲੈਂਡ ਪੁਲਿੰਗ ਨੂੰ ਲੈ ਕੇ ਬੀਜੇਪੀ ਦੇ ਲੀਡਰ ਰਾਜਪਾਲ ਨੂੰ ਮਿਲੇ ਹਨ ਤੇ ਉੱਥੇ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤੁਹਾਨੂੰ ਇਸ ਬਾਰੇ ਕੀ ਲੱਗਦਾ ਜੀ?
ਦੇਖੋ, ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਉਹਨਾਂ ਦੇ ਨਾਲ ਤਰੁਣ ਚੁੱਘ ਇਹਨਾਂ ਨੇ ਕੱਲ ਨਾਲ ਲੈ ਕੇ ਲਗਭਗ ਛੇ ਸੌ ਪੱਚੀ ਕਿਸਾਨਾਂ ਦੇ, ਕਿਸਾਨ ਤਾਂ ਘੱਟ ਗਏ, ਪਰ ਛੇ ਸੌ ਪੱਚੀ ਕਿਸਾਨਾਂ ਦੇ ਇੱਕ ਹਲਫਨਾਮੇ ਤਿਆਰ ਕਰਾਏ ਗਏ ਨੇ, ਜਿਹਨਾਂ ਨੂੰ ਐਫੀਡੇਵਿਟ ਕਿਹਾ ਜਾਂਦਾ ਹੈ। ਉਹ ਤਿਆਰ ਕਰਾ ਕੇ ਰਾਜਪਾਲ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਪੰਜਾਬ ਭਵਨ ਦੇ ਵਿਚਕਾਰ ਜਾ ਕੇ ਮਿਲੇ ਨੇ ਤੇ ਉਸ ਜਗ੍ਹਾ ਦੇ ਉੱਪਰ ਇਹਨਾਂ ਦੀ ਮੁਲਾਕਾਤ ਹੋਈ ਹੈ। ਉਹਨਾਂ ਨੇ ਕਿਸਾਨਾਂ ਨੇ ਆਪਣੇ ਦੁੱਖੜੇ ਰੋਏ ਨੇ। ਕਿਉਂ ਰੋਏ ਨੇ? ਕਿਉਂਕਿ ਜਿਹੜੀ ਬੀਤੇ ਦਿਨੀ ਇੱਕ ਪੰਜਾਬ ਸਰਕਾਰ, ਆਪ ਦੀ ਸਰਕਾਰ ਦੇ ਵੱਲੋਂ ਇੱਕ ਅਖਬਾਰਾਂ ਦੇ ਵਿਚਕਾਰ ਇਸ਼ਤਿਹਾਰ ਦਿੱਤਾ ਗਿਆ ਸੀ, ਜਿਸ ਦੇ ਵਿਚਕਾਰ ਚਾਲੀ ਹਜ਼ਾਰ ਏਕੜ ਜ਼ਮੀਨ ਜੋ ਕੁੱਲ ਪੰਜਾਬ ਦੇ ਵਿਚਕਾਰ ਲੈਂਡ ਪੂਲਿੰਗ ਦੇ ਲਈ ਇਹਨਾਂ ਵੱਲੋਂ ਅਕਵਾਇਰ ਕੀਤੀ ਜਾਣੀ ਹੈ, ਜਿਹਦੇ ਵਿੱਚੋਂ ਇਕੱਲੀ ਜ਼ਮੀਨ ਜਿਹੜੀ ਲੁਧਿਆਣੇ 'ਚ ਹੈ ਉਹ ਤੇਈ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਇਕੱਲੀ ਲੁਧਿਆਣੇ ਦੀ ਪੈਂਦੀ ਹੈ। ਔਰ ਉਹਦੇ 'ਚ ਇਹ ਵੀ ਕਿਹਾ ਜਾਂਦਾ ਹੈ ਕਿ ਲੁਧਿਆਣੇ ਦੀ ਜਿਹੜੀ ਹੁਣ ਮੌਜੂਦਾ ਜਿਹੜੀ ਆਬਾਦੀ ਹੈ ਉਹ ਚਾਲੀ ਲੱਖ ਦੇ ਕਰੀਬ ਹੈ, ਤੇ ਇਹ ਕਹਿੰਦੇ ਕਿ ਫਿਊਚਰ ਨੂੰ ਲੈ ਕੇ ਜਦ ਤੱਕ ਤਿੰਨ ਕਰੋੜ ਦੀ ਆਬਾਦੀ ਤੱਕ ਦਾ ਹੋਣਾ, ਉਦੋਂ ਫਿਊਚਰ ਨੂੰ ਲੈ ਕੇ ਪਲੈਨਿੰਗ ਕੀਤੀ ਜਾਂਦੀ ਹੈ। ਇਹ ਕਈ ਸਾਲ ਲੱਗਦੇ ਨੇ, ਪਲੈਨਿੰਗ ਐਡਵਾਂਸ ਕਰਨੀਆਂ ਪੈਂਦੀਆਂ। ਇਹ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰੀ ਐਸੀ ਪਾਲਿਸੀ ਲੈ ਕੇ ਆਈ ਹੋਵੇ ਜ਼ਮੀਨ ਅਕਵਾਇਰ ਕੀਤੀ ਜਾਵੇ ਕਿਸਾਨਾਂ ਦੀ। ਇਸ ਤੋਂ ਪਹਿਲਾਂ ਵੀ ਮੋਹਾਲੀ ਵਸਾਇਆ ਸਾਰਾ, ਨਵਾਂ ਮੋਹਾਲੀ ਵਸਾਇਆ ਤੇ ਸਾਰੇ ਦਾ ਸਾਰਾ ਉਦੋਂ ਵੀ ਜ਼ਮੀਨਾਂ ਅਕਵਾਇਰ ਕੀਤੇ ਗਏ, ਚਾਹੇ ਉਦੋਂ ਕਾਂਗਰਸ ਦੀ ਸਰਕਾਰ ਸੀ, ਚਾਹੇ ਅਕਾਲੀ ਦਲ ਦੀ ਸਰਕਾਰ ਸੀ। ਉਹਨਾਂ ਸਰਕਾਰਾਂ ਦੇ ਦੌਰਾਨ ਵੀ ਇਹ ਕੰਮ ਹੋਏ ਨੇ ਔਰ ਹੁੰਦੇ ਰਹਿਣਗੇ। ਚਾਹੇ ਇਹਨਾਂ ਕੱਲ ਜਿਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਰਾਜਪਾਲ ਨਾਲ ਮੁਲਾਕਾਤ ਕਰਨ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ 'ਚ ਤਰੁਣ ਚੁੱਘ, ਉਹਨਾਂ ਦੇ ਨਾਲ ਕਾਫੀ ਸਾਰੇ ਕਿਸਾਨ ਸਨ ਪਿੱਛੇ ਖੜੇ ਤੇ ਨਾਲ ਸੁਨੀਲ ਜਾਖੜ ਜੀ ਆਪ ਸਨ। ਜਿਸ ਤਰ੍ਹਾਂ ਉਹ ਕਹਿ ਰਹੇ ਸੀ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਜਿਹੜੀ ਹੈ ਉਹ ਕਿਸਾਨਾਂ ਦੀ ਕਿਸੇ ਨੂੰ ਦੇਣ ਨਹੀਂ ਦਿਆਂਗੇ, ਅਸੀਂ ਇਹਨਾਂ ਨੂੰ ਸਰਕਾਰ ਨੂੰ ਲੈਣ ਨਹੀਂ ਦਿਆਂਗੇ। ਔਰ ਕਹਿੰਦੇ ਵੀ ਜਿਸ ਐਕਟ ਦੇ ਅਧੀਨ ਇਹ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਹੁਣ ਜਿਹੜੇ ਖਸਰਾ ਨੰਬਰ ਦੇ ਵਿੱਚ ਆ ਗਏ, ਹੁਣ ਕਹਿੰਦੇ ਵੀ ਇਹ ਜ਼ਮੀਨ ਜਿਹੜੀ ਹੈ ਇਹ ਜਾਂ ਤਾਂ ਡਿਫੈਂਸ ਅਕਵਾਇਰ ਕਰ ਸਕਦੀ ਹੈ ਇਸ ਐਕਟ ਦੇ ਅਧੀਨ ਜੋ ਉਹਨਾਂ ਨੇ, ਔਰ ਜਾਂ ਕੋਈ ਸੜਕਾਂ ਬਣਾਈਆਂ ਜਾਣੀਆਂ ਉਹਨਾਂ ਵਾਸਤੇ ਅਕਵਾਇਰ ਕੀਤੀ ਜਾਂਦੀ ਹੈ, ਹੋਰ ਦੇ ਪਿੱਛੇ ਕੋਈ ਕਾਰਨ ਨਹੀਂ ਹੋ ਸਕਦਾ। ਤੇ ਜਿਸ ਕੰਮ ਵਾਸਤੇ ਕੀਤੀ ਜਾ ਰਹੀ ਹੈ, ਕਹਿੰਦੇ ਵੀ ਇਸ ਦੇ ਵਿਚਕਾਰ ਜਾਂ ਤਾਂ ਕਹਿੰਦੇ ਵੀ ਤੁਸੀਂ ਹੁਣ ਇੱਥੇ ਰਜਿਸਟਰੀ ਨਹੀਂ ਕਿਸਾਨ ਕਰਾ ਸਕਦਾ ਕਿਸੇ ਦੀ, ਇਹਦੇ ਉੱਪਰ ਖੇਤੀ ਨਹੀਂ ਕਰ ਸਕਦਾ ਜਿਹਦਾ ਜਿਨ੍ਹਾਂ ਦਾ ਖਸਰਾ ਨੰਬਰ ਆ ਗਿਆ, ਤੇ ਕਿਸੇ ਕੋਲੇ ਗਹਿਣੇ ਨਹੀਂ ਰੱਖ ਸਕਦਾ ਤੇ ਨਾ ਇਹਨੂੰ ਵੇਚ ਸਕਦਾ। ਇਹ ਉਹਨਾਂ ਲੀਡਰਾਂ ਦਾ ਕਹਿਣਾ ਸੀ, ਪਰ ਇਹ ਨਹੀਂ ਦੱਸਿਆ ਗਿਆ ਕਿ ਪਹਿਲੀਆਂ ਸਰਕਾਰਾਂ ਨੇ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਉਹ ਕਿਸ ਤਹਿਤ ਕੀਤੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਅਸੀਂ ਕਿਸੇ ਕਿਸਾਨ ਤੋਂ ਜ਼ਬਰਦਸਤੀ ਉਸ ਦੀ ਜ਼ਮੀਨ ਨਹੀਂ ਖੋਵਾਂਗੇ, ਲੈਂਡ ਪੂਲਿੰਗ ਦੇ ਅਧੀਨ ਲਵਾਂਗੇ। ਲੈਂਡ ਪੂਲਿੰਗ ਕਿਸ ਨੂੰ ਕਿਹਾ ਜਾਂਦਾ ਹੈ ਕਿ ਅਸੀਂ ਉਹਦੀ ਸਹਿਮਤੀ ਨਾਲ ਲਵਾਂਗੇ ਤੇ ਇੱਕ ਲੈਂਡ ਸਾਰਿਆਂ ਦੀ ਇਕੱਠੀ ਕਰਕੇ ਜਿਹੜਾ ਕਿਸਾਨ ਦੇਣਾ ਚਾਹੇਗਾ ਉਹਨੂੰ ਉਹਦਾ ਮੁਆਵਜ਼ਾ ਦੇ ਦਿੱਤਾ ਜਾਏਗਾ, ਜਿਹੜਾ ਕਿਸਾਨ ਨਹੀਂ ਦੇਣਾ ਚਾਹੇਗਾ ਉਹਨੂੰ ਉਹਦਾ ਮੁਆਵਜ਼ਾ ਨਹੀਂ ਮਿਲੇਗਾ।
ਉਹ ਨਾ ਦੇਵੇ ਆਪਣੀ ਜ਼ਮੀਨ। ਤੇ ਉਹਦੇ ਵਿਚਕਾਰ ਉਹਨਾਂ ਨੇ ਕੁਝ ਪਲੈਨਿੰਗ ਵੀ ਰੱਖੀ ਹੈ ਵੀ ਕਿਸਾਨ ਨੂੰ ਇੰਨੀ ਜ਼ਮੀਨ ਦਿੱਤੀ ਜਾਏਗੀ ਤਾਂ ਉਹਦੇ ਪਿੱਛੇ ਇੰਨਾ ਪਲਾਟ ਦਿੱਤਾ ਜਾਏਗਾ ਤੇ ਇੰਨੀ ਕੋਈ ਹਰ ਇੱਕ ਦੀ ਹਰ ਏਰੀਏ ਦੇ ਮੁਤਾਬਕ ਉਹਨਾਂ ਨੇ ਉਹਦੇ ਵਿਚਕਾਰ ਪਲਾਨ ਕੀਤਾ ਤੇ ਉਹਨੂੰ ਇੰਨੀ ਕੀਮਤ ਦਿੱਤੀ ਜਾਣੀ ਹੈ, ਏਰੀਏ ਦੇ ਮੁਤਾਬਕ ਕੀਤੀ ਜਾਣੀ ਹੈ। ਪਰ ਦੇਖਣ ਵਾਲੀ ਗੱਲ ਇਹ ਹੈ, ਇਹ ਹੁਣ ਵਿਰੋਧੀ ਪਾਰਟੀਆਂ ਦੇ ਵੱਲੋਂ ਰੋਕਣ ਲਈ ਪੂਰਾ ਵਾਹ ਲਾਇਆ ਜਾਏਗਾ, ਇਸ ਕੇਸ ਨੂੰ ਲਟਕਾਇਆ ਜਾਏਗਾ, ਕਿਸਾਨਾਂ ਨੂੰ ਭੜਕਾਇਆ ਵੀ ਜਾਏਗਾ। ਹੋ ਸਕਦਾ ਹੈ ਕਿ ਪੰਜਾਬ ਦੇ ਵਿਚਕਾਰ ਦੰਗੇ ਵੀ ਹੋ ਜਾਣ, ਕਿਸਾਨਾਂ ਦੇ ਨਾਲ ਝਗੜਾ ਵੀ ਹੋ ਜਾਵੇ, ਕਿਤੇ ਲਾਠੀ ਚਾਰਜ ਵੀ ਹੋ ਜਾਏ, ਕਿਤੇ ਗੋਲੀ ਵੀ ਚੱਲ ਸਕਦੀ ਹੈ। ਕਿਉਂਕਿ ਜਦੋਂ ਇਹ ਮੌਬ ਇਕੱਠੀ ਹੁੰਦੀ ਹੈ, ਕਿਉਂਕਿ ਹੁਣ ਇਹ ਦੋਵਾਂ ਧਿਰਾਂ ਦੇ ਵਿੱਚ ਕਸ਼ਮਕਸ਼ ਸ਼ੁਰੂ ਹੋ ਚੁੱਕੀ ਹੈ। ਹੁਣ ਇਹ ਕਸ਼ਮਕਸ਼ ਕਸ਼ਮਕਸ਼ ਜਿਹੜਾ ਆਉਣ ਵਾਲੇ ਸਮੇਂ 'ਚ ਕੈਸਾ ਰੂਪ ਲਵੇਗੀ, ਇਹਦੇ 'ਚ ਕੋਈ ਵਿਅਕਤੀ ਮਰ ਵੀ ਸਕਦੇ ਨੇ, ਕੁਝ ਪੁਲਿਸ ਵਾਲਿਆਂ ਦੇ ਉੱਪਰ ਵੀ ਖਤਰਾ ਮੰਡਰਾ ਸਕਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜੇ ਸਰਕਾਰ ਸਿਆਣੀ ਰਹੀ ਤਾਂ ਉਹ ਲਾਠੀ ਚਾਰਜ, ਗੋਲੀ ਚਲਾਉਣ ਦੀਆਂ ਹਰਕਤਾਂ ਇਹਨਾਂ ਤੋਂ ਬਾਜ਼ ਰਹੇਗੀ, ਕਿਉਂਕਿ ਸਤਾਈ ਦੀ ਇਲੈਕਸ਼ਨ ਸਿਰ ਤੇ ਖੜੀ ਹੈ। ਔਰ ਦੂਸਰੀ ਗੱਲ, ਜੇ ਲੈਂਡ ਪੁਲਿੰਗ ਦੀ ਗੱਲ ਭਗਵੰਤ ਸਿੰਘ ਮਾਨ ਨੇ ਕੀਤੀ ਹੈ ਤਾਂ ਉਹਨਾਂ ਨੂੰ ਜ਼ਮੀਨ ਦੇ ਲਈ ਮੁਆਵਜ਼ਾ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਦੇਣਾ ਹੋਵੇਗਾ ਔਰ ਉਹਨਾਂ ਨੂੰ ਪਲਾਟ ਵੀ ਦੇਣੇ ਹੋਣਗੇ। ਤੇ ਜੇ ਉਹ ਸਰਕਾਰ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਇਹਨਾਂ ਗੱਲਾਂ 'ਚ ਕਾਮਯਾਬ ਹੋ ਜਾਂਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿਚਕਾਰ ਵੋਟ ਬੈਂਕ ਉਹਨਾਂ ਦਾ ਸਤਾਈ ਦੀ ਇਲੈਕਸ਼ਨ ਲਈ ਸੁਧਰ ਵੀ ਸਕਦਾ ਹੈ। ਤੇ ਜੇ ਉਹ ਕਾਮਯਾਬ ਨਹੀਂ ਹੁੰਦੇ ਤੇ ਵਿਰੋਧੀ ਧਿਰ ਕਾਮਯਾਬ ਹੋ ਜਾਂਦੀ ਹੈ, ਕਿਸਾਨ ਭੜਕਾਏ ਜਾਂਦੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਫਿਰ ਹੋ ਸਕਦਾ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿਚਕਾਰ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਨੁਕਸਾਨਦਾਇਕ ਵੀ ਸਿੱਧ ਹੋ ਸਕਦੀ ਹੈ।
ਇੱਕ ਖਬਰ ਦਿੱਲੀ ਦੇ ਵਿੱਚੋਂ ਸੁਣਨ ਨੂੰ ਮਿਲ ਰਹੀ ਹੈ, ਜਿਸ ਵਿੱਚ ਦਿੱਲੀ ਦੇ ਇੱਕ ਸਕੂਲ ਦੇ ਪ੍ਰਸਿੱਧ ਸਕੂਲ ਦੇ ਵਿੱਚੋਂ ਇੱਕ ਅੰਮ੍ਰਿਤਧਾਰੀ ਲੜਕੀ ਨੂੰ ਕਿਰਪਾਨ ਉਤਾਰਨ ਲਈ ਕਿਹਾ ਗਿਆ ਹੈ। ਤੁਸੀਂ ਇਸ ਬਾਰੇ ਕੀ ਸਮਝਦੇ ਹੋ ਕਿ ਸਿੱਖ ਇੱਕ ਇਸ ਦੇਸ਼ ਦਾ ਅਟੁੱਟ ਹਿੱਸਾ ਨੇ, ਸਿੱਖਾਂ ਨਾਲ ਇਹ ਚੀਜ਼ ਕਿਉਂ ਕੀਤੀ ਜਾ ਰਹੀ ਹੈ?
ਦੇਖੋ, ਭਾਰਤ ਦੀ ਵੰਡ ਤੋਂ ਪਹਿਲਾਂ ਅੰਗਰੇਜ਼ਾਂ ਨੇ ਜਦੋਂ ਇਸ ਦੇਸ਼ ਦੀ ਵੰਡ ਕੀਤੀ ਹੈ ਨਾ, ਤਾਂ ਉਹਦੇ ਦੋ ਸਟੇਟਾਂ ਮੁੱਖ ਤੌਰ ਤੇ ਪ੍ਰਭਾਵਿਤ ਹੋਈਆਂ ਨੇ। ਉਹਦੇ 'ਚ ਇੱਕ ਪੰਜਾਬ ਤੇ ਇੱਕ ਬੰਗਾਲ ਜੀ, ਦੋ ਸਟੇਟਾਂ ਮੁੱਖ ਤੌਰ ਤੇ ਪ੍ਰਭਾਵਿਤ ਹੋਈਆਂ ਨੇ। ਕਿਉਂ? ਕਿਉਂਕਿ ਆਜ਼ਾਦੀ ਦੀ ਲੜਾਈ ਜਿਹੜੀ ਆਰੰਭ ਹੋਈ ਸੀ ਉਹ ਬੰਗਾਲ ਤੋਂ ਆਰੰਭ ਹੋਈ ਸੀ। ਸੁਭਾਸ਼ ਚੰਦਰ ਬੋਸ ਉਸ ਏਰੀਏ ਦਾ ਰਹਿਣ ਵਾਲਾ ਸੀ ਤੇ ਪੰਜਾਬੀਆਂ ਦਾ ਸ਼ਹੀਦ ਭਗਤ ਸਿੰਘ, ਸੁਖਦੇਵ ਗੁਰੂ, ਰਾਜਦੇਵ, ਇਹ ਸਾਰੇ ਇਸ ਸਾਈਡ ਦੇ ਸੀ। ਇਹ ਬਹੁਤ ਵੱਡਾ ਇੱਕ ਪਲੈਨਿੰਗ ਨਾਲ ਕੰਮ ਹੋਇਆ ਸੀ। ਇਹਨਾਂ ਨੇ ਵੀ ਕੁਰਬਾਨੀਆਂ ਕੀਤੀਆਂ, ਪਰ ਜਿਤਨੀ ਭਾਰਤ ਦੇਸ਼ ਆਜ਼ਾਦ ਹੋਇਆ, ਭਾਰਤ ਦੇਸ਼ ਆਜ਼ਾਦ ਹੋਣ ਦੇ ਲਈ ਨੱਬੇ ਪ੍ਰਤੀਸ਼ਤ ਜਿਹੜੀਆਂ ਸ਼ਹੀਦੀਆਂ ਪਾਈਆਂ ਨੇ, ਕੁਰਬਾਨੀਆਂ ਦਿੱਤੀਆਂ ਨੇ ਜਾਂ ਜੇਲ੍ਹਾਂ ਦੇ ਵਿੱਚ ਗਏ ਨੇ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ ਨੇ, ਉਹ ਸਿੱਖਾਂ ਨੂੰ ਹੋਈਆਂ ਨੇ।
ਪਰ ਉਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਨਹਿਰੂ ਦੇ ਨਾਲ ਬਹਿ ਕੇ ਸਮਝੌਤਾ ਹੁੰਦਾ ਹੈ, ਇਹਨਾਂ ਦੀ ਵੰਡ ਹੁੰਦੀ ਹੈ। ਜਿਨਾਹ ਨੇ ਵੀ ਕਿਹਾ ਸੀ ਮਾਸਟਰ ਤਾਰਾ ਸਿੰਘ ਕਿ ਤੁਸੀਂ ਸਾਡੇ ਨਾਲ ਰਲ ਜਾਓ, ਪਰ ਇਹਨਾਂ ਨੇ ਕਿਹਾ ਸੀ ਕਿ ਨਹੀਂ, ਅਸੀਂ ਹਿੰਦੁਸਤਾਨ ਦੇ ਨਾਲ ਰਵਾਂਗੇ। ਜੋ ਵੀ ਹੋਇਆ, ਮਾਸਟਰ ਤਾਰਾ ਸਿੰਘ ਵੀ ਇੱਕ ਬੇਦਾਗ ਸ਼ਖਸੀਅਤ ਸੀ ਔਰ ਅੱਛਾ ਕੰਮ ਕੀਤਾ ਉਹਨਾਂ ਨੇ। ਪਰ ਇਹ ਜੇ ਕਹਿੰਦੇ ਹਨ ਕਿ ਜਦੋਂ ਦੂਸਰਾ ਬੰਦਾ ਹੀ ਬੇਈਮਾਨ ਹੋ ਜਾਵੇ, ਤਾਂ ਭਾਰਤ ਦੀ ਸਰਕਾਰ ਨੇ ਜਦੋਂ ਇਹ ਇਹਨਾਂ ਨਾਲ ਵਾਅਦਾ ਕਰ ਲਿਆ ਕਿ ਅਸੀਂ ਤੁਹਾਨੂੰ ਪੂਰਾ ਹੱਕ ਦਿਆਂਗੇ, ਸਿੱਖਾਂ ਦੇ ਹੱਕ ਬਰਾਬਰ ਹੋਣਗੇ, ਪਰ ਕੁਝ ਸਮੇਂ ਬਾਅਦ ਹੀ ਉੱਨੀ ਸੌ ਪੰਜਾਹ ਤੋਂ ਬਾਅਦ ਇੱਕ ਮਤਾ ਲਿਆਂਦਾ ਗਿਆ ਪਾਰਲੀਮੈਂਟ ਦੇ ਵਿਚਕਾਰ, ਜਿਹਦੇ ਵਿਚਕਾਰ ਇਹ ਕਰ ਦਿੱਤਾ ਗਿਆ ਕਿ ਸਿੱਖ ਜਿਹੜੇ ਹਨ ਉਹ ਇੱਕ ਜਰਾਇਮ ਪੇਸ਼ਾ ਕੌਮ ਹਨ। ਕੁਝ ਸਮੇਂ ਬਾਅਦ ਇਹਨਾਂ ਨੇ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਪਰ ਉਸ ਤੋਂ ਅੱਜ ਸਮਾਂ ਇਤਨਾ ਬੀਤਣਾ ਗਿਆ, ਸਿੱਖਾਂ ਨੇ ਜਿੱਥੇ ਸੰਤਾਲੀ ਤੋਂ ਬਾਅਦ ਲੜਾਈ ਲੜੀ ਹੈ, ਆਪਣੇ ਆਪ ਨੂੰ ਮੁੜ ਕੇ ਐਸਟੈਬਲਿਸ਼ ਕੀਤਾ ਹੈ, ਉਸ ਤਰ੍ਹਾਂ ਦੀਆਂ ਘਟਨਾਵਾਂ ਸਿੱਖਾਂ ਦੇ ਉੱਪਰ ਬਹੁਤ ਸਾਰੀਆਂ ਆਉਂਦੀਆਂ ਰਹੀਆਂ। ਚੁਰਾਸੀ ਦੇ ਵਿਚਕਾਰ ਕਤਲੇਆਮ ਹੋਇਆ, ਇੰਨਾ ਵੱਡਾ ਹੋਇਆ, ਤਾਂ ਉਹਦੇ ਵਿਚਕਾਰ ਵੀ। ਪਰ ਇਹ ਗੁਰਸਿੱਖੀ ਦੇ ਨਾਲ ਜਿਹੜੀਆਂ ਐਸੀਆਂ ਘਟਨਾਵਾਂ ਹੁੰਦੀਆਂ ਆਈਆਂ। ਕੁਝ ਦਿਨ ਪਹਿਲਾਂ ਜਿਹੜੀ ਤੁਸੀਂ ਘਟਨਾ ਦਾ ਜ਼ਿਕਰ ਕੀਤਾ ਹੈ, ਇਹ ਦਿੱਲੀ ਦੀ ਘਟਨਾ ਹੈ। ਉਹ ਸਰਵੋਦਿਆ ਕੰਨਿਆ ਸਕੂਲ ਸੀ ਉੱਥੋਂ ਦਾ, ਜਿੱਥੋਂ ਦਾ ਇੱਕ ਬੱਚਾ, ਲੜਕੀ, ਕਿਉਂਕਿ ਸਰਵੋਦਿਆ ਦੇ ਵਿਚਕਾਰ ਆਮ ਤੌਰ ਤੇ ਜਲਦੀ ਜਲਦੀ ਕਿਸੇ ਨੂੰ ਐਡਮਿਸ਼ਨ ਨਹੀਂ ਮਿਲਦੀ, ਅੱਛਾ ਸਕੂਲ ਗਿਣਿਆ ਜਾਂਦਾ, ਇੰਟੈਲੀਜੈਂਟ ਬੱਚੇ ਸਕੂਲ ਦੇ ਵਿਚਕਾਰ ਹੁੰਦੇ ਨੇ। ਉਹ ਬੱਚੀ ਨੂੰ ਉੱਥੇ ਐਡਮਿਸ਼ਨ ਦਿੱਤੀ ਗਈ ਸੀ, ਬੱਚੀ ਆਪਣਾ ਪੜ੍ਹ ਰਹੀ ਸੀ। ਜਦੋਂ ਹੁਣ ਛੁੱਟੀਆਂ ਹੁੰਦੀਆਂ ਨੇ ਜੂਨ ਦੀਆਂ, ਡਿਊਰਿੰਗ ਛੁੱਟੀਆਂ ਉਸ ਬੱਚੀ ਨੇ ਅੰਮ੍ਰਿਤਪਾਨ ਕਰ ਲਿਆ। ਹੁਣ ਅੰਮ੍ਰਿਤ ਛਕ ਲਿਆ ਤੇ ਸਿੱਖ ਧਰਮ ਦਾ ਸਿਧਾਂਤ ਹੈ ਕਿ ਪੰਜ ਕਕਾਰ ਪਹਿਨਣੇ ਜ਼ਰੂਰੀ ਨੇ ਕੰਘਾ, ਕੜਾ, ਕਿਰਪਾਨ, ਕੇਸ, ਕਛਹਿਰਾ, ਇਹ ਜ਼ਰੂਰੀ ਨੇ।
ਜੀ।
ਉਹ ਬੱਚੀ ਨੇ ਵੀ ਕਿਰਪਾਨ ਪਹਿਨੀ ਸੀ, ਪਰ ਛੁੱਟੀਆਂ ਤੋਂ ਬਾਅਦ ਜਿਸ ਦਿਨ ਬੱਚੀ ਸਕੂਲ ਗਈ ਤਾਂ ਉਸ ਦੇ ਟੀਚਰ ਨੇ ਉਸ ਨੂੰ ਕਿਹਾ ਵੀ ਤੂੰ ਕਿਰਪਾਨ ਕਿਉਂ ਪਾਈ ਹੈ, ਸਕੂਲ ਵਿੱਚ ਕਿਰਪਾਨ ਨਹੀਂ ਪਾ ਸਕਦੇ, ਅਲਾਉਡ ਨਹੀਂ ਹੈ। ਉਸ ਨੇ ਇਹ ਮਸਲਾ ਪ੍ਰਿੰਸੀਪਲ ਦੇ ਧਿਆਨ 'ਚ ਲਿਆਂਦਾ ਤੇ ਪ੍ਰਿੰਸੀਪਲ ਨੇ ਉਸ ਨੂੰ ਸਕੂਲ ਆਉਣ ਤੋਂ ਮਨਾ ਕਰ ਦਿੱਤਾ ਵੀ ਤੇਰਾ ਦਾਖਲਾ ਅਸੀਂ ਕੈਂਸਲ ਕਰ ਦਾਂਗੇ, ਤੂੰ ਸਕੂਲ ਨਹੀਂ ਆਉਣਾ। ਹੁਣ ਇਸ ਕੰਮ ਦੇ ਲਈ ਦਿੱਲੀ ਦੇ ਅੰਦਰ ਬੜੀ ਵੱਡੀ ਲੜਾਈ ਹੁੰਦੀ ਹੈ। ਉਹਦੇ ਮਾਪਿਆਂ ਨੇ ਸਕੂਲ ਦੇ ਬਾਹਰ ਜਾ ਕੇ ਧਰਨਾ ਦਿੱਤਾ ਔਰ ਕਾਫੀ ਜਦੋਜਹਿਦ ਹੋਇਆ। ਸਿੱਖ ਲੀਡਰਾਂ ਨੇ ਵੀ ਦਿੱਲੀ ਦਿਆਂ ਨੇ ਇਹਦੇ ਵਿਚਕਾਰ ਦਖਲਅੰਦਾਜ਼ੀ ਕੀਤੀ। ਦਖਲਅੰਦਾਜ਼ੀ ਕਰਨ ਤੋਂ ਬਾਅਦ ਉਸ ਬੱਚੀ ਨੂੰ ਮੁੜ ਕੇ ਸਕੂਲ ਵਿੱਚ ਦਾਖਲਾ ਦੇ ਦਿੱਤਾ ਗਿਆ, ਕਿਉਂਕਿ ਪ੍ਰਿੰਸੀਪਲ ਨੇ ਬਾਅਦ 'ਚ ਇਹ ਗੱਲ ਕਹੀ ਕਿ ਮੈਨੂੰ ਸਿੱਖੀ ਸਿਧਾਂਤਾਂ ਬਾਰੇ ਜਾਣਕਾਰੀ ਨਹੀਂ ਸੀ। ਪਰ ਜੋ ਵੀ ਹੈ, ਪ੍ਰਿੰਸੀਪਲ ਜਿਸ ਅਹੁਦੇ ਤੇ ਵੀ ਬੈਠਾ ਹੈ ਬਹੁਤ ਜ਼ਿੰਮੇਵਾਰੀ ਵਾਲਾ ਅਹੁਦਾ ਹੈ, ਉਹਨਾਂ ਨੂੰ ਹਰ ਧਰਮ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਉੱਥੇ ਹਰ ਧਰਮ ਦੇ ਬੱਚੇ ਪੜ੍ਹਦੇ। ਇਹ ਕਹਿ ਕੇ ਛੁਟਕਾਰਾ ਨਹੀਂ ਹੋ ਜਾਂਦਾ। ਪਰ ਇਹ ਅੱਜ ਇੱਕ ਘਟਨਾ ਹੋਈ ਹੈ, ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਹੋਈਆਂ। ਆਈ ਏ ਐਸ ਦੀ ਪ੍ਰੀਖਿਆ ਦੇ ਵਿਚਕਾਰ ਇੱਕ ਬੱਚੀ ਗਈ ਸੀ, ਉਸਨੇ ਕਿਰਪਾਨ ਪਾਈ, ਉਸਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਗਿਆ। ਇਸ ਤਰ੍ਹਾਂ ਕਈਆਂ ਤੋਂ ਕੜੇ ਵੀ ਉਤਰਵਾਏ ਜਾਂਦੇ ਨੇ। ਇਹ ਐਸੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਉਹ ਉਹ ਦੇਸ਼ ਹੈ ਜਿੱਥੇ ਸਾਰੇ ਧਰਮ ਇਕੱਠੇ ਹੋ ਕੇ ਰਹਿੰਦੇ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਭ ਨੂੰ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਜਿੱਥੇ ਸਿੱਖ ਭਗਤਾਂ ਦੀ ਬਾਣੀ ਹੈ, ਉੱਥੇ ਹਿੰਦੂ ਭਗਤਾਂ ਦੀ ਬਾਣੀ ਵੀ ਦਰਜ ਹੈ ਜੀ, ਮੁਸਲਮਾਨ ਭਗਤਾਂ ਦੀ ਬਾਣੀ ਵੀ ਦਰਜ ਹੈ। ਉੱਥੇ ਭਗਤ ਕਬੀਰ ਜੀ ਜੁਲਾਹੇ ਸਨ, ਉਹਨਾਂ ਦੀ ਬਾਣੀ ਵੀ ਦਰਜ ਹੈ। ਉੱਥੇ ਭਗਤ ਰਵਿਦਾਸ ਜੀ ਦੀ ਬਾਣੀ ਵੀ ਦਰਜ ਹੈ। ਤੋ ਹਰ ਇੱਕ ਦੀ ਬਾਣੀ ਦੇ ਦਰਜ ਹੈ। ਸਰਬ ਸਾਂਝੀ ਦਾ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦੇਣ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਇਹ ਸਿੱਖ ਧਰਮ ਗੁਰੂ ਨਾਨਕ ਪਾਤਸ਼ਾਹ ਦੇ ਅਸੂਲਾਂ ਤੇ ਚੱਲਣ ਵਾਲਾ ਹੈ। ਔਰ ਸਾਡੇ ਹਿੰਦੁਸਤਾਨ ਤੋਂ ਚਾਹੀਦਾ ਤਾਂ ਹੈ ਕਿ ਦੇਸ਼ ਦੀ ਸਰਵ ਉੱਚ ਸੰਸਥਾ ਰਾਸ਼ਟਰਪਤੀ ਵੱਲੋਂ ਜਾਂ ਪਾਰਲੀਮੈਂਟ ਵੱਲੋਂ ਇਸ ਸੰਬੰਧੀ ਕੋਈ ਮਤਾ ਲਿਆ ਕੇ ਇਹ ਸਾਰੇ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਇਸ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਦੇ ਦੇਣੀ ਚਾਹੀਦੀ ਹੈ ਕਿ ਸਿੱਖਾਂ ਦੇ ਧਰਮ ਵਿਚਕਾਰ ਕੋਈ ਦਖਲਅੰਦਾਜ਼ੀ ਨਹੀਂ ਕਰੇਗਾ।
ਅੱਜ ਦੀ ਚਰਚਾ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਸਾਡੇ ਨਾਲ ਜੁੜੇ ਰਹਿਣ ਲਈ ਬਹੁਤ-ਬਹੁਤ ਧੰਨਵਾਦ। ਸਾਡੇ D D C online channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦੱਬ ਲਿਓ ਐਂਡ ਕਮੈਂਟਸ ਦੇ ਵਿੱਚ ਸਾਨੂੰ ਆਪਣੀ ਸੁਜੈਸ਼ਨਸ ਜ਼ਰੂਰ ਦਿਓ ਤਾਂ ਕਿ ਅਸੀਂ ਤੁਹਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾ ਸਕੀਏ। ਧੰਨਵਾਦ।